ਬਾਕੀ ਸਾਰੇ ਥੱਲੇ ਥੱਲੇ। ਮੋਨੀ ਤੇਰੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਸੁਖਵਿੰਦਰ ਸਿੰਘ ਮੋਨੀ ਜਿੰਦਾਬਾਦ। ਸੁਖਵਿੰਦਰ ਸਿੰਘ ਮੋਨੀ ਜਿੰਦਾਬਾਦ। ਸੁਖਵਿੰਦਰ ਸਿੰਘ ਮੋਨੀ ਜਿੰਦਾਬਾਦ। ਡਾਕਟਰ ਜਸਵਿੰਦਰ ਸਿੰਘ।
ਬਾਕੀ ਸਾਰੇ ਥੱਲੇ ਥੱਲੇ। ਮੋਨੀ ਤੇਰੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਮੋਨੀ ਤੇਰੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਮੋਨੀ ਤੇਰੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਸੁਖਵਿੰਦਰ ਸਿੰਘ ਮੋਨੀ ਜਿੰਦਾਬਾਦ। ਸੁਖਵਿੰਦਰ ਸਿੰਘ ਮੋਨੀ ਜਿੰਦਾਬਾਦ। ਸੁਖਵਿੰਦਰ ਸਿੰਘ ਮੋਨੀ ਜਿੰਦਾਬਾਦ। ਸੁਖਵਿੰਦਰ ਸਿੰਘ ਮੋਨੀ ਜਿੰਦਾਬਾਦ। ਮੋਨੀ ਤੇਰੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਮੋਨੀ ਤੇਰੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਸੁਖਵਿੰਦਰ ਸਿੰਘ ਮੋਨੀ ਜਿੰਦਾਬਾਦ। ਸੁਖਵਿੰਦਰ ਸਿੰਘ ਮੋਨੀ ਜਿੰਦਾਬਾਦ। ਸੁਖਵਿੰਦਰ ਸਿੰਘ ਮੋਨੀ ਜਿੰਦਾਬਾਦ। ਮੋਨੀ ਤੇਰੀ ਬੱਲੇ ਬੱਲੇ। ਬਾਕੀ ਸਾਰੇ ਥੱਲੇ।
ਸੁਖਵਿੰਦਰ ਸਿੰਘ ਮੋਨੀ ਜਿੰਦਾਬਾਦ। ਅਜੇ ਆਰੀਆ ਜਿੰਦਾਬਾਦ। ਅਜੇ ਆਰੀਆ ਜਿੰਦਾਬਾਦ। ਡਾਕਟਰ ਅਜੇ ਆਰੀਆ ਜਿੰਦਾਬਾਦ। ਸੁਖਵਿੰਦਰ ਸਿੰਘ ਮੋਨੀ ਜਿੰਦਾਬਾਦ। ਮੋਨੀ ਸਰਪੰਚ ਜਿੰਦਾਬਾਦ। ਮੋਨੀ ਤੇਰੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਅਜੇ ਤੇਰੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ।
ਸੁਖਵਿੰਦਰ ਸਿੰਘ ਮੋਨੀ, ਹਰਗੋਬਿੰਦ ਕਲੋਨੀ, ਬਹਾਦਰਗੜ੍ਹ।
ਕਹਿੰਦੇ ਅੱਜ ਸਰਪੰਚੀ ਦੀ ਇਲੈਕਸ਼ਨ ਦਾ ਦੌਰ ਚੱਲਿਆ, ਤੁਸੀਂ ਅੱਜ ਪਿੰਡ ਦੇ ਵਿੱਚ ਪੂਰੇ ਪਿੰਡ ਰਾਊਂਡ ਲਾਇਆ, ਕਿਵੇਂ ਦਾ ਹੁੰਗਾਰਾ ਮਿਲਿਆ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰੇ ਜਿੰਨੇ ਵੀ ਪਿੰਡ ਦੇ ਪਤਵੰਤੇ ਸੱਜਣ ਸੀ, ਮੇਰੇ ਛੋਟੇ ਵੀਰ, ਵੱਡੇ ਵੀਰ, ਮੇਰੇ ਬਜ਼ੁਰਗ, ਮੇਰੀ ਮਾਤਾਵਾਂ, ਭੈਣਾਂ, ਇਹ ਸਾਰਿਆਂ ਨੇ ਮੈਨੂੰ ਮਤਲਬ ਸਰਪੰਚੀ ਵਿੱਚ ਖੜ੍ਹਾ ਹੋਣ ਦਾ ਮੌਕਾ ਦਿੱਤਾ। ਹਾਲਾਂਕਿ ਮੈਂ ਇਸ 'ਚ ਨਹੀਂ ਵੀ ਖੜ੍ਹਾ ਹੋਣਾ ਚਾਹੁੰਦਾ ਸੀ, ਪਰ ਫਿਰ ਵੀ ਉਹਨਾਂ ਨੇ ਮੈਨੂੰ ਜ਼ੋਰ ਪਾ ਕੇ ਖੜ੍ਹਾ ਕੀਤਾ ਔਰ ਅੱਜ ਮੈਨੂੰ ਇੱਕ ਪਿੰਡ ਦੇ ਵਿੱਚ ਰੌਂਡ ਵੀ ਮਰਵਾਇਆ, ਜਿਹਦਾ ਮੈਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ। ਤੁਸੀਂ ਦੇਖ ਵੀ ਸਕਦੇ ਹੋ ਮੇਰੇ ਪਬਲਿਕ ਕਿੰਨੇ ਮੇਰੇ ਨਾਲ ਹੈਗੇ ਆ, ਮੇਰੇ ਵੀਰ, ਮੇਰੇ ਬਜ਼ੁਰਗ।
ਜੇ ਆਪਾਂ ਗੱਲ ਕਰੀਏ, ਜਿਵੇਂ ਤੁਹਾਨੂੰ ਹੁੰਗਾਰਾ ਮਾਰਿਆ, ਹੁੰਗਾਰਾ ਪਹਿਲਾਂ ਹੀ ਮਿਲ ਗਿਆ ਹੈ ਵੀ ਸਰਪੰਚੀ ਦਾ, ਕੀ ਤੁਸੀਂ ਕਿੰਨੇ ਕੁ ਚਾਹਵਾਨ ਸੀ ਸਰਪੰਚੀ ਲੜਨ ਵਾਸਤੇ?
ਨਹੀਂ, ਮੈਂ ਸਰਪੰਚੀ ਦਾ ਕੋਈ ਚਾਹਵਾਨ ਸੀ। ਜੋ ਵੀ ਮੈਨੂੰ ਫਰਮਾਨ ਮਿਲਿਆ ਮੇਰੇ ਵੱਡੇ ਬਜ਼ੁਰਗਾਂ ਦਾ, ਮੇਰੇ ਭਰਾਵਾਂ ਦਾ, ਜਿਨ੍ਹਾਂ ਨੇ ਮੈਨੂੰ ਉਰੇ ਤੱਕ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਤੇ ਜੋ ਵੀ ਮੈਨੂੰ ਉਹਨਾਂ ਦਾ ਹੁਕਮ ਹੈਗਾ, ਅੱਗੇ ਜਿਵੇਂ ਵੀ ਉਹਨਾਂ ਦਾ ਹੁਕਮ ਹੋਏਗਾ, ਮੈਂ ਉਹਨੂੰ ਸਿਰੇ ਚੜ੍ਹਾਵਾਂਗਾ।
ਆਪਣੇ ਭੈਣਾਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਬੱਚਿਆਂ ਨੂੰ ਤੇ ਆਪਣੇ ਭਰਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਰਪੰਚੀ ਨੂੰ ਇਲੈਕਸ਼ਨ ਨੂੰ ਲੈ ਕੇ?
ਸੁਨੇਹਾ ਬਸ ਆਹੀ ਹੈ ਕਿ ਅਗਰ ਕੋਈ ਵੀ ਸਰਪੰਚੀ ਦੇ ਕਾਬਿਲ ਬੰਦਾ ਆਉਂਦਾ, ਉਹਦਾ ਸਭ ਤੋਂ ਮੇਨ ਮੁੱਦਾ ਹੁੰਦਾ ਕਿਸੇ ਪਾਰਟੀ ਤੋਂ ਹਟ ਕੇ ਆਪਣੇ ਪਿੰਡ ਦਾ ਵਿਕਾਸ, ਆਪਣੇ ਪਿੰਡ ਦੇ ਚੰਗੇ ਬੰਦਿਆਂ ਨਾਲ ਚੱਲੇ, ਕਿਸੇ ਨਾਲ ਬਿਨਾਂ ਵੈਰ ਵਿਰੋਧਤਾ ਤੋਂ ਆਪਣੇ ਪਿੰਡ ਦੇ ਜੋ ਮੁੱਖ ਕੰਮ ਨੇ, ਮੇਨ ਕੰਮ ਨੇ, ਉਹਨਾਂ ਨੂੰ ਸਿਰੇ ਚੜ੍ਹਾਵੇ। ਔਰ ਸਾਰਿਆਂ ਨਾਲ ਸਭ ਤੋਂ ਕੋਈ ਵੀ ਅਗਰ ਵੋਟ ਪਾਵੇ ਨਾ ਪਾਵੇ, ਸਾਰਿਆਂ ਨਾਲ ਇਕਸਾਰਤਾ, ਇੱਕ ਮਿਲਣਸਾਰਤਾ ਹੋਣੀ ਚਾਹੀਦੀ।
ਮਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਹੋ?
ਜਿੰਨੇ ਮੇਰੇ ਪਿੰਡ ਦੀਆਂ ਮੇਰੀ ਮਾਤਾਵਾਂ, ਭੈਣਾਂ, ਮੇਰੇ ਛੋਟੀ ਭੈਣਾਂ, ਵੱਡੇ ਬਜ਼ੁਰਗ, ਉਹਨਾਂ ਸਾਰਿਆਂ ਦੇ ਆਸ਼ੀਰਵਾਦ ਹੈ। ਉਹਨਾਂ ਨੇ ਹੀ ਮੈਨੂੰ ਹੁੰਗਾਰਾ ਭਰ ਕੇ ਖੜ੍ਹਾ ਕੀਤਾ ਹੈ ਅਤੇ ਉਹਨਾਂ ਦੇ ਆਸ਼ੀਰਵਾਦ ਹੀ ਮੈਂ ਯਕੀਨੀ ਜਿੱਤ ਪ੍ਰਾਪਤ ਕਰਾਂ।
ਇਹ ਤੁਹਾਡਾ ਮੋਨੀ ਨੂੰ ਆਸ਼ੀਰਵਾਦ ਹੈ। ਇਹਦੇ ਤੁਹਾਡੇ ਆਸ਼ੀਰਵਾਦ ਨਾਲ ਹੀ ਇਸਨੇ ਜਿੱਤਣਾ ਹੈ ਔਰ ਜਿੱਤ ਪ੍ਰਾਪਤ ਕਰੇਗਾ। ਸੋ ਇੰਨਾ ਕਹਿੰਦਾ ਹੋਇਆ ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।